ਉਸ ਅਨਾਦੀ ਅਨੀਲ ਦੇ ਆਸਣ ਹਰ ਭਵਨ ਦੇ ਹਨ। ਆਸਣ ਲੋਏ ਲੋਏ ਭੰਡਾਰ। ਹਰ ਲੋਕ ਦੇ, ਹਰ ਭਵਨ ਦੇ, ਜ਼ਮੀਨ ਦੇ ਹਰ ਖਿੱਤੇ 'ਚ, ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ ਔਰ ਨਿਗਾਹ ਤੋਂ ਪਰੇ ਦੀ ਅਸੀਮ ਦੁਨੀਆ, ਹਰ ਥਾਂ ਉਸ ਪਰਿਪੂਰਨ ਪ੍ਰਮਾਤਮਾ ਦਾ ਆਸਣ ਹੈ। ਐਸਾ ਨਹੀਂ ਕਿ ਉਹ ਰੇਤ ਦੇ ਜ਼ਰਿਆਂ ਦੇ ਚ ਹੈ, ਹਾਥੀ ਦੇ ਚ ਨਹੀਂ, ਕੀੜੀ ਦੇ ਚ ਹੈ, ਪੰਛੀਆਂ ਦੇ ਚ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਹਸਤੀ ਕੀਟੀ ਤ੍ਰਿਲੋ ਆਦਮ, ਏਕ ਅਖੰਡਤ ਬਸੇ ਅਨਾਦਮ। ਉਹ ਜੋ ਅਨਾਦੀ ਹੈ, ਉਹ ਜੋ ਅਖੰਡ ਜੋਤੀਮਾਨ ਹੈ, ਵਿਆਪਕ ਹੈ, ਔਰ ਉਸ ਦਾ ਆਸਣ ਹਰ ਥਾਂ ਤੇ ਹੈ, ਹਰ ਭਵਨ ਵਿੱਚ ਹੈ, ਹਰ ਲੋਕ ਵਿੱਚ ਹੈ। ਪਰ ਚੂੰਕਿ ਉਸ ਦਾ ਆਸਣ ਵਿਆਪਕ ਹੈ, ਉਹਦੇ ਭੰਡਾਰੇ ਵੀ ਵਿਆਪਕ ਨੇ। ਉਹਦਾ ਭੰਡਾਰਾ ਹਰ ਭਵਨ ਵਿੱਚ ਹੈ, ਹਰ ਲੋਕ ਵਿੱਚ ਹੈ, ਹਰ ਥਾਂ ਤੇ ਮੌਜੂਦ ਹੈ। ਜਿੱਥੇ ਜੀਵ ਜੀਵਨ ਮੌਜੂਦ ਹੈ, ਉੱਥੇ ਜੀਵਾਂ ਦਾ ਰਿਜ਼ਕ ਵੀ ਮੌਜੂਦ ਹੈ, ਵਰਨਾ ਜੀਵ ਰਹਿ ਹੀ ਨਹੀਂ ਸਕਦੇ ਸਨ। ਸੋ ਭੰਡਾਰੇ ਉਸ ਤੇ ਹਰ ਥਾਂ ਤੇ ਨੇ। ਪਰ ਸਾਹਿਬ ਕਹਿੰਦੇ ਨੇ, ਸਭ ਤੋਂ ਵੱਡੀ ਮਹਾਨ ਗੱਲ ਇਹ ਹੈ ਕਿ ਜੋ ਕਿਛ ਪਾਇਆ ਸੋ ਏਕਾ ਵਾਰ। ਉਹਨੇ ਆਪਣੇ ਭੰਡਾਰਿਆਂ 'ਚ ਜੋ ਕੁਛ ਪਾਇਆ ਹੈ, ਇੱਕੋ ਹੀ ਦਫਾ ਪਾ ਦਿੱਤਾ ਹੈ। ਯੁਗਾ ਯੁਗਾਂਤਰਾਂ ਤੋਂ ਜੀਵ ਕੱਢ ਰਹੇ ਨੇ, ਈਸ਼ਵਰ ਦਾ ਭੰਡਾਰਾ ਮੁੱਕ ਨਹੀਂ ਰਿਹਾ। ਤੇਲ ਕੱਢਿਆ ਜਾ ਰਿਹਾ ਹੈ, ਲੋਹਾ ਕੱਢਿਆ ਜਾ ਰਿਹਾ ਹੈ, ਕੋਇਲੇ ਕੱਢੇ ਜਾ ਰਹੇ ਨੇ, ਖਣਿਜ ਪਦਾਰਥ ਕੱਢੇ ਜਾ ਰਹੇ ਨੇ, ਔਰ ਧਰਤੀ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਖਾଦ୍य ਪਦਾਰਥ, ਸਾਗ, ਸਬਜ਼ੀਆਂ, ਅੰਨ ਇਤਿਆਦਿ ਸਭ ਕੁਝ ਧਰਤੀ ਦੇ ਚੋਂ ਉਪਜ ਰਿਹਾ ਹੈ। ਲੇਕਿਨ ਇਹ ਭੰਡਾਰੇ ਧਰਤੀ ਦੇ ਅਜੇ ਤੱਕ ਮੁੱਕੇ ਨਹੀਂ। ਇਸ ਤਰ੍ਹਾਂ ਦਾ ਆਖਣ ਦਾ ਜੋ ਸਤਿਗੁਰੂ ਦੇਵ ਜੀ ਮਹਾਰਾਜ ਦਾ ਪ੍ਰਯੋਜਨ ਹੈ, ਉਹ ਇਹ ਕਿ ਮਨੁੱਖ ਨੂੰ ਉਂਝ ਤੇ ਬੇਸ਼ੁਮਾਰ ਚਿੰਤਾਵਾਂ ਹੁੰਦੀਆਂ ਨੇ, ਲੇਕਿਨ ਸਭ ਤੋਂ ਅਧਿਕ ਸਿਰਮੌਰ ਚਿੰਤਾ ਹੁੰਦੀ ਹੈ ਰਿਜ਼ਕ ਦੀ। ਰਿਜ਼ਕ ਮੈਨੂੰ ਅੱਜ ਮਿਲਿਆ ਹੈ, ਕੱਲ ਮਿਲਣਾ ਹੈ ਜਾਂ ਨਹੀਂ। ਤੋ ਕੱਲ ਸਿਰਫ ਮਨੁੱਖ ਦੀ ਦੁਨੀਆ 'ਚ ਹੈ, ਪਸ਼ੂ ਪੰਖੀਆਂ ਦੀ ਦੁਨੀਆ 'ਚ ਨਹੀਂ ਹੈ। ਕੱਲ ਦੀ ਚਿੰਤਾ ਵੀ ਸਿਰਫ ਮਨੁੱਖ ਨੂੰ ਹੈ, ਪਸ਼ੂ ਪੰਖੀਆਂ ਨੂੰ ਨਹੀਂ। ਤੇ ਕੱਲ ਦੀ ਚਿੰਤਾ ਦੇ ਵਿੱਚ ਵੀ ਸਿਰਮੌਰ ਚਿੰਤਾ ਹੈ ਰਿਜ਼ਕ ਦੀ। ਅੱਜ ਮੈਨੂੰ ਰਿਜ਼ਕ ਮਿਲਿਆ ਹੈ, ਕੱਲ ਮਿਲਣਾ ਹੈ ਕਿ ਨਹੀਂ।
ਇਸ ਵਾਸਤੇ ਦੇਖਣ ਦੇ ਚ ਆਇਆ ਹੈ, ਮਨੁੱਖ ਦੀ ਸਾਰੀ ਜਿਹੜੀ ਭਟਕਣਾ ਹੈ, ਉਹਦੇ ਪਿੱਛੇ ਆਖਿਆ ਜਾਂਦਾ ਹੈ ਕਿ ਭਟਕਣਾ ਦੋ ਰੋਟੀ ਦੀ ਹੈ। ਅਗਰ ਮਨੁੱਖ ਇੱਕ ਮੁਲਕ ਤੋਂ ਦੂਸਰੇ ਮੁਲਕ ਜਾਂਦਾ ਹੈ ਤਾਂ ਕਹਿੰਦਾ ਮੈਂ ਰੋਟੀ ਕਮਾਉਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ, ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ, ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਿਹਾ। ਲੇਕਿਨ ਰੋਟੀ ਤੋਂ ਵੀ ਕੁਝ ਅਹਮ ਪਦਾਰਥ ਨੇ, ਲਾਜ਼ਮੀ ਨੇ, ਜ਼ਰੂਰੀ ਨੇ, ਜੈਸੇ ਕਿ ਪਾਣੀ, ਜੈਸੇ ਕਿ ਹਵਾ। ਕਦੀ ਕਿਸੇ ਮਨੁੱਖ ਤੋਂ ਇਹ ਨਹੀਂ ਸੁਣਿਆ ਵੀ ਮੈਂ ਹਵਾ ਕਮਾਉਣ ਲਈ ਇੱਕ ਮੁਲਕ ਤੋਂ ਦੂਸਰੇ ਮੁਲਕ ਜਾ ਰਿਹਾ, ਪਾਣੀ ਕਮਾਉਣ ਲਈ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾ ਰਿਹਾ, ਭਈ ਰੋਟੀ ਕਮਾਉਣ ਲਈ ਮੈਂ ਇੱਕ ਮੁਲਕ ਤੋਂ ਦੂਸਰੇ ਮੁਲਕ ਜਾ ਰਿਹਾ। ਇਹ ਸਾਰੀ ਭਟਕਣ ਰੋਟੀ ਨਾਲ ਹੀ ਜੋੜੀ ਗਈ। ਇਹਦੇ ਕੁਝ ਤੱਥ ਸਤਪੁਰਸ਼ਾਂ ਦੇ ਸਾਹਮਣੇ ਆਏ ਆਪਣੇ ਢੰਗ ਨਾਲ, ਤਾਂ ਉਹਨਾਂ ਨੇ ਵਿਧਾਤੇ ਦੇ ਉੱਤੇ ਗਿਲੇ ਵੀ ਕੀਤੇ ਨੇ। ਗਿਲੇ ਕਰਨ ਵਾਲਿਆਂ ਦੇ ਚੋਂ ਰਾਜਯੋਗੀ ਭਰਤਰੀ, ਕਵੀ ਸੁੰਦਰ, ਪੰਡਤ ਗੁਲਾਬ ਸਿੰਘ ਜੀ ਮਹਾਰਾਜ ਔਰ ਇਸੇ ਪੱਧਰ ਦੇ ਹੋਰ ਅਨੇਕਾਂ ਮਹਾਪੁਰਸ਼ਾਂ ਨੇ ਈਸ਼ਵਰ ਨੂੰ ਕਹਿ ਦਿੱਤਾ ਹੈ ਕਿ ਹੇ ਪ੍ਰਭੂ, ਉਂਝ ਤੇ ਤੂੰ ਨਿਰਦੋਸ਼ ਹੈ, ਪਰ ਰਿਜ਼ਕ ਦੇ ਪੱਖ ਦੇ ਅਸੀਂ ਤੈਨੂੰ ਨਿਰਦੋਸ਼ ਨਹੀਂ ਮੰਨ ਸਕਦੇ, ਦੋਸ਼ੀ ਤੂੰ ਵੀ ਹੈ। ਅਸੀਂ ਤੇ ਅਨੀਤੀ ਕਰਦੇ ਹੀ ਹਾਂ, ਪਰ ਇੱਕ ਅਨੀਤੀ ਤੈਥੋਂ ਵੀ ਹੋਈ ਹੈ। ਬੜਾ ਸੁੰਦਰ ਜ਼ਿਕਰ ਕੀਤਾ ਹੈ ਰਾਜਯੋਗੀ ਭਰਤਰੀ ਨੇ। ਉਹ ਕਹਿੰਦੇ ਨੇ, ਹੇ ਪਰਿਪੂਰਨ ਪਰਮਾਤਮਾ, ਨਾਗੋਂ ਕਾ ਆਹਾਰ ਬਿਆਰ, ਮਾਟੀ ਕੀਨੋ ਮੁਖ ਚਾਰ, ਉਦਮ ਨ ਹਿੰਸਾ ਵਾਰ, ਸੁਖ ਸਦਾ ਹੋਏ ਹੈ। ਤੂੰ ਸਰਪ ਬਣਾਏ, ਹੋਰ ਇਸ ਤਰ੍ਹਾਂ ਦੇ ਕੀੜੇ ਮਕੌੜੇ ਬਣਾਏ, ਤੇ ਜਿਨ੍ਹਾਂ ਦਾ ਰਿਜ਼ਕ ਬਣਾ ਦਿੱਤਾ ਮਿੱਟੀ, ਉਹ ਮਿੱਟੀ ਫੱਕ ਲੈਂਦੇ ਨੇ। 6-6 ਮਹੀਨੇ ਖੁੱਡ ਦੇ ਸੱਪ ਬੈਠਾ ਰਹਿੰਦਾ, ਅੰਦਰ ਹੀ ਪਿਆ ਰਹਿੰਦਾ, ਮਿੱਟੀ ਫੱਕੀ ਜਾ ਰਿਹਾ ਹੈ ਤੇ ਪਵਨ ਦੇ ਵਿੱਚ ਜਿਹੜੀ ਪਾਣੀ ਦੀ ਨਮੀ ਹੈ ਇਹਨੂੰ ਹੀ ਉਹ ਪੀ ਲੈਂਦਾ, ਔਰ ਇਸ ਢੰਗ ਨਾਲ 6 ਮਹੀਨੇ ਇੱਕ ਥਾਂ ਤੇ ਪਿਆ ਹੋਇਆ ਵੀ ਉਹ ਤ੍ਰਿਪਤ ਰਹਿੰਦਾ ਹੈ। ਰਾਜਯੋਗੀ ਭਰਤਰੀ ਕਹਿੰਦੇ ਨੇ, ਐਸਾ ਜ਼ਹਿਰੀਲਾ ਜਾਨਵਰ ਜੋ ਤੇਰਾ ਰਿਜ਼ਕ ਪ੍ਰਾਪਤ ਕਰਕੇ ਆਪਣੇ ਅੰਦਰ ਜ਼ਹਿਰ ਵਧਾਉਂਦਾ ਹੈ ਤੇ ਵਧੀ ਹੋਈ ਜ਼ਹਿਰ ਦੇ ਨਾਲ ਫਿਰ ਕਿਸੇ ਨੂੰ ਡੰਗ ਮਾਰਦਾ ਹੈ ਤੇ ਅਗਲੇ ਨੂੰ ਮੌਤ ਤੇ ਘਾਟ ਉਤਾਰਦਾ ਹੈ, ਐਸਾ ਖਤਰਨਾਕ ਇਹ ਜਾਨਵਰ, ਤੇ ਉਸ ਦੇ ਉੱਤੇ ਤੇਰੀ ਇਤਨੀ ਦਇਆ, ਇਤਨੀ ਬਖਸ਼ਿਸ਼ ਕਿ ਉਸ ਦਾ ਰਿਜ਼ਕ ਹਰ ਥਾਂ ਤੇ ਮੌਜੂਦ ਹੈ। ਸੱਪ ਨੂੰ ਆਪਣਾ ਰਿਜ਼ਕ ਲੱਭਣ ਲਈ ਭਟਕਣ ਦੀ ਲੋੜ ਨਹੀਂ, ਕਿਉਂਕਿ ਮਿੱਟੀ ਹਰ ਥਾਂ ਤੇ ਮੌਜੂਦ ਹੈ, ਖਾਕ ਹਰ ਥਾਂ ਤੇ ਮੌਜੂਦ ਹੈ, ਤੇ ਖਾਕ ਹੀ ਉਸ ਦਾ ਮੁੱਖ ਭੋਜਨ ਹੈ। ਜੈਸੇ ਮਨੁੱਖ ਦਾ ਮੁੱਖ ਭੋਜਨ ਤੇ ਅੰਨ ਹੈ, ਬਾਕੀ ਤਰ੍ਹਾਂ ਤਰ੍ਹਾਂ ਦੀਆਂ ਸਾਗ ਸਬਜ਼ੀਆਂ ਹੋਰ ਅਨੇਕਾਂ ਪਦਾਰਥ ਨੇ, ਇਹ ਕਿਸੇ ਹੱਦ ਤੱਕ ਭੋਜਨ ਦੇ ਨਾਲ ਸਹਾਇਕ ਨੇ। ਮੂਲ ਭੋਜਨ ਤੇ ਮਨੁੱਖ ਦਾ ਅੰਨ ਹੈ। ਮੂਲ ਭੋਜਨ ਸਰਪ ਦਾ ਕੇਵਲ ਖਾਕ ਹੈ, ਮਿੱਟੀ ਹੈ। ਬਾਕੀ ਤੇ ਉਹ ਭੋਜਨ ਨੂੰ ਸਵਾਦਲ ਬਣਾਉਣ ਦੇ ਵਸੀਲੇ ਨੇ, ਵਰਨਾ ਮੁੱਖ ਭੋਜਨ ਸਰਪ ਦਾ ਖਾਕ ਹੈ ਤੇ ਖਾਕ ਹਰ ਥਾਂ ਤੇ ਮੌਜੂਦ ਹੈ। ਤੋ ਭਰਤਰੀ ਕਹਿੰਦੇ ਨੇ, ਨਾਗੋਂ ਕਾ ਆਹਾਰ ਬਿਆਰ, ਮਾਟੀ ਕੀਨੋ ਮੁਖ ਚਾਰ, ਉਦਮ ਨਾ ਹਿੰਸਾ ਵਾਰ, ਸੁਖ ਸਦਾ ਹੋਏ ਹੈ। ਰਿਜ਼ਕ ਦੇ ਮਾਮਲੇ 'ਚ ਸੱਪ ਨੂੰ ਸਦੀਵੀ ਸੁੱਖ, ਨਾ ਭਟਕਣਾ, ਨਾ ਹਿੰਸਾ, ਨਾ ਉਪਰਾਲੇ, ਨਾ ਕਲ ਦੀ ਚਿੰਤਾ। ਅੰਕੁਰ ਤ੍ਰਿਣਾਦ ਸੁਧਾ ਸੋ ਪ੍ਰਸਾਦ ਪਾਵੇ, ਪਸ਼ੂ ਅਹਿਲਾਦ ਧਾਰ ਧਰਾ ਸੋਏ ਹੈ। ਫਿਰ ਹੇ ਕਾਦਰ ਕਰੀਮ, ਤੂੰ ਕੁਝ ਚੌਪਾਏ ਜਾਨਵਰ ਜੰਗਲਾਂ ਦੇ ਵਿੱਚ ਬਣਾ ਦਿੱਤੇ ਤੇ ਉਹਨਾਂ ਦਾ ਰਿਜ਼ਕ ਬਣਾ ਦਿੱਤਾ ਤਿਨਕੇ ਇਤਿਆਦਿਕ ਘਾਸ ਫੂਸ, ਬੇਰੀਆਂ ਦੇ ਪੱਤੇ, ਦਰਖਤਾਂ ਦੇ ਪੱਤੇ, ਤੇ ਇਹ ਵੀ ਬੜੀ ਆਸਾਨੀ ਨਾਲ ਜੰਗਲਾਂ ਵਿੱਚ ਉਪਲਬਧ ਨੇ, ਜਿਹਦੇ ਲਈ ਕੋਈ ਹਿੰਸਾ, ਉਦਮ ਤੇ ਕੋਈ ਬਹੁਤ ਕਸ਼ਟ ਨਹੀਂ ਸਹਾਰਨਾ ਪੈਂਦਾ। ਸੁਭਾਵਿਕ ਹੀ ਇਹ ਸਭ ਕੁਝ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਹਿਰਨ ਨੇ, ਨੀਲ ਗਾਏ ਨੇ, ਸਾਂਬਰ ਨੇ, ਚਿੱਤਲ ਨੇ, ਇਸ ਤਰ੍ਹਾਂ ਦੇ ਚੌਪਾਏ ਜਾਨਵਰ ਘਾਸ ਖਾ ਲੈਂਦੇ ਨੇ, ਅੰਕੁਰ ਤ੍ਰਿਣਾਦ ਖਾ ਲੈਂਦੇ ਨੇ ਔਰ ਇਹ ਸੁਭਾਵਿਕ ਇਹਨਾਂ ਪਦਾਰਥਾਂ ਨਾਲ ਜੰਗਲਾਂ ਦੇ ਜੰਗਲ ਭਰੇ ਪਏ ਨੇ, ਜਿਹਦੇ ਲਈ ਉਹਨਾਂ ਨੂੰ ਕੋਈ ਵਿਸ਼ੇਸ਼ ਉਦਮ ਨਹੀਂ ਕਰਨਾ ਪੈਂਦਾ। ਭਰਤਰੀ ਕਹਿੰਦੇ ਨੇ, ਰਚੀ ਨਰੋਂ ਕੀ ਬਿਧ ਜੋ ਨਾ ਬਿਨਾ ਵਿੱਤ, ਰੰਡੀ ਪੂਤ ਸਮ ਤਾਹੇ ਦੰਡੀ ਨਾਹੇ ਕੋਇ ਹੈ। ਤੂੰ ਮਨੁੱਖ ਦਾ ਰਿਜ਼ਕ ਐਸਾ ਬਣਾ ਦਿੱਤਾ ਕਿ ਬਿਨਾਂ ਉਦਮ, ਬਿਨਾਂ ਪਰਿਸ਼ਰਮ, ਬਿਨਾਂ ਧਨ, ਬਿਨਾਂ ਵਸੀਲਿਆਂ ਤੋਂ ਰਿਜ਼ਕ ਲੱਭਣਾ ਬਹੁਤ ਔਖਾ, ਬਹੁਤ ਔਖਾ। ਔਰ ਹੇ ਪ੍ਰਭੂ, ਇਹ ਤੈਥੋਂ ਇਤਨੀ ਵੱਡੀ ਅਨੀਤੀ ਹੋਈ ਹੈ ਕਿ ਮੈਂ ਆਖਾਂਗਾ, ਰੰਡੀ ਪੂਤ ਸਮ ਤਾਹੇ ਦੰਡੀ ਨਾਏ ਕੋਇ ਹੈ। ਤੂੰ ਤੇ ਰੰਡੀ ਦਾ ਪੁੱਤਰ ਹੈ, ਤੈਨੂੰ ਕੋਈ ਡੰਡ ਦੇਣ ਵਾਲਾ ਹੀ ਨਹੀਂ ਹੈ। ਕਾਸ਼ ਤੈਨੂੰ ਕੋਈ ਡੰਡ ਦਿੰਦਾ, ਤੈਨੂੰ ਕੋਈ ਸਮਝਾਉਂਦਾ ਤੇ ਇਹ ਜਿਹੜੀ ਅਸ਼ਰਫੁਲ ਮਖਲੂਕਾਤ ਹੈ ਜੀਵਾਂ ਦੇ, ਇਹ ਜਿਹੜਾ ਸਿਰਮੌਰ ਜੀਵ ਹੈ ਮਨੁੱਖ, ਰਿਜ਼ਕ ਦੇ ਮਾਮਲੇ 'ਚ ਤੂੰ ਇਤਨਾ ਵੱਡਾ ਅਨਿਆਏ ਨਾ ਕਰਦਾ। ਹੂਬਹੂ ਇਸ ਤਰੀਕੇ ਨਾਲ ਕਵੀ ਸੁੰਦਰ ਦੀ ਰਚਨਾ ਦਾ ਇੱਕ ਬੋਲ ਹੈ ਕਿ ਕਵ ਸੁੰਦਰ ਪੇਟ ਦਿਓ ਬੜ ਪਾਪ ਕੀਓ। ਜਿੱਥੇ ਭਰਤਰੀ ਕਹਿੰਦੇ ਨੇ, ਹੇ ਪ੍ਰਭੂ, ਤੈਥੋਂ ਇੱਕ ਬਹੁਤ ਵੱਡੀ ਅਨੀਤੀ ਤੇ ਭੁੱਲ ਹੋਈ ਹੈ, ਉੱਥੇ ਸੁੰਦਰ ਕਹਿੰਦੇ ਨਹੀਂ, ਭੁੱਲ ਨਹੀਂ, ਬਹੁਤ ਵੱਡਾ ਪਾਪ ਹੋਇਆ ਹੈ। ਹੇ ਪ੍ਰਮਾਤਮਾ, ਤੂੰ ਮਨੁੱਖ ਦਾ ਪੇਟ ਬਣਾ ਦਿੱਤਾ ਤੇ ਮਨੁੱਖ ਦਾ ਬਹੁਤ ਸਾਰਾ ਸਮਾਂ ਉਪਜੀਵਕਾ ਲੱਭਣ ਦੇ 'ਚ ਹੀ ਨਸ਼ਟ ਹੋ ਗਿਆ। ਇੰਨਾ ਕੀਮਤੀ ਦਿਮਾਗ ਇਹ ਲੈ ਕੇ ਆਇਆ, ਇੰਦਰੇ ਲੈ ਕੇ ਆਇਆ, ਇੰਨਾ ਸੋਹਣਾ ਜਿਸਮ ਲੈ ਕੇ ਆਇਆ ਤੇ ਸਮਾਂ, ਸਰੀਰ, ਦਿਮਾਗ ਸਾਰਾ ਨਸ਼ਟ ਹੋ ਗਿਆ ਰਿਜ਼ਕ ਦੀ ਤਲਾਸ਼ ਦੇ ਵਿੱਚ, ਰੋਟੀ ਦੀ ਤਲਾਸ਼ ਦੇ ਵਿੱਚ।
ਹੂਬਹੂ ਇਹਨਾਂ ਹੀ ਮਹਾਂਪੁਰਸ਼ਾਂ ਦੀ ਕਤਾਰ ਵਿੱਚ ਖੜੇ ਨੇ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨਿਰਮਲੇ। ਉਹ ਕਹਿੰਦੇ ਨੇ, ਬਿਦ ਏਕ ਅਨੀਤ ਅਨੀਤ ਰਚੀ, ਸ਼ੁਭ ਸੰਤਨ ਕੇ ਤਨ ਪੇਟ ਲਗਾਇਓ। ਅਤ ਦੀਨ ਮਲੀਨ ਦੁਖੀ ਨਰ ਜੋ, ਤਿਨ ਕੇ ਗ੍ਰਹਿ ਭੀਤਰ ਭੀਖ ਮੰਗਾਇਓ। ਹੇ ਪ੍ਰਭੂ, ਜੇ ਤੂੰ ਪੇਟ ਲਾਣਾ ਹੀ ਸੀ ਤੇ ਕਮ ਸੇ ਕਮ ਉਹਨਾਂ ਦਾ ਲਾਂਦਾ ਜੋ ਸਿਰਫ ਪੇਟ ਪੂਰਤੀ ਵਾਸਤੇ ਹੀ ਜੀ ਰਹੇ ਨੇ, ਪਰ ਜੋ ਤੇਰੇ ਨਾਲ ਜੁੜਨਾ ਚਾਹੁੰਦੇ ਨੇ, ਨਾਮ ਰਸ ਮਾਣਨਾ ਚਾਹੁੰਦੇ ਨੇ, ਤੂੰ ਉਹਨਾਂ ਦਾ ਪੇਟ ਕਿਉਂ ਲਾਇਆ? ਇਹ ਤੈਥੋਂ ਬਹੁਤ ਵੱਡੀ ਅਨੀਤੀ ਹੋ ਗਈ। ਔਰ ਇਸ ਅਨੀਤੀ ਦਾ ਸਦਕਾ ਇਹਨਾਂ ਮਹਾਂਪੁਰਸ਼ਾਂ ਨੂੰ ਕਈ ਦਫਾ ਉਹਨਾਂ ਦੇ ਅੱਗੋਂ ਦਸਤ ਫੈਲਾਣੇ ਪੈਂਦੇ ਨੇ, ਜੋ ਅਤਦੀਨ ਮਲੀਨ ਦੁਖੀ ਨਰ ਜੋ, ਜੋ ਮੈਲੇ ਨੇ, ਦੁਖੀ ਨੇ, ਚੰਡਾਲ ਬਿਰਤੀ ਦੇ ਨੇ ਔਰ ਅਧਿਆਤਮਿਕ ਤਲ ਦੀ ਕੋਈ ਸੂਝ ਸਮਝ ਰੱਖਣ ਵਾਲੇ ਨਹੀਂ, ਤੇ ਉਹਨਾਂ ਦੇ ਜ਼ੇਰ ਅਸਰ ਰਹਿ ਜਾਣਾ ਪੈਂਦਾ ਹੈ, ਖਾਮੋਸ਼ ਰਹਿ ਜਾਣਾ ਪੈਂਦਾ ਹੈ। ਤਾਂ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਕਹਿੰਦੇ ਨੇ ਤੇ ਇੱਕ ਬਹੁਤ ਵੱਡੀ ਅਨੀਤੀ ਹੋ ਗਈ ਤੈਥੋਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ 'ਚ ਇਸ ਮਸਲੇ ਨੂੰ ਲਈਏ, ਜਿਹੜਾ ਪ੍ਰਭੂ ਆਖਿਆ ਜਾਂਦਾ ਉਹਨੇ ਪੰਛੀਆਂ ਤੇ ਦਇਆ ਕੀਤੀ, ਪਸ਼ੂਆਂ ਤੇ ਦਇਆ ਕੀਤੀ, ਸੱਪਾਂ ਤੇ ਦਇਆ ਕੀਤੀ ਤੇ ਉਹਨਾਂ ਦਾ ਰਿਜ਼ਕ ਆਮ ਬਣਾ ਦਿੱਤਾ। ਇਸ ਢੰਗ ਨਾਲ ਮਨੁੱਖ ਦਾ ਰਿਜ਼ਕ ਉਸਨੇ ਕਿਉਂ ਨਹੀਂ ਬਣਾਇਆ? ਤਾਂ ਸਾਹਿਬ ਕਹਿੰਦੇ ਨੇ ਕਰੋਪੀ ਨਹੀਂ, ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ। ਸੱਪ ਦੀ ਜ਼ਿੰਦਗੀ ਤੇ ਕੌਣ ਰਸ਼ਕ ਕਰੇਗਾ, ਕਿਉਂਕਿ ਰਿਜ਼ਕ ਤੋਂ ਨਿਸ਼ਚਿੰਤ ਹੈ, ਇਸ ਵਾਸਤੇ 6-6 ਮਹੀਨੇ ਇੱਕੋ ਹੀ ਖੁੱਡ 'ਚ ਪਿਆ ਰਹਿੰਦਾ ਹੈ। ਅਗਰ ਮਨੁੱਖ ਇਸ ਢੰਗ ਨਾਲ ਨਿਸ਼ਚਿੰਤ ਹੋ ਜਾਂਦਾ ਤਾਂ ਸੰਸਾਰ ਬੇਰੌਣਕ ਹੋਣਾ ਸੀ। ਇਹ ਵੀ ਕਿਸੇ ਪਹਾੜ ਦੀ ਕੰਦਰਾ 'ਚ ਪਿਆ ਰਹਿੰਦਾ ਔਰ ਉਸ ਤਰ੍ਹਾਂ ਹੀ ਪਿਆ ਰਹਿੰਦਾ ਜਿਵੇਂ ਖੁੱਡਾਂ ਦੇ ਵਿੱਚ ਬੈਠੇ ਨੇ ਸੱਪ। ਇਹਨੇ ਕੁਝ ਤਾਮੀਰ ਨਹੀਂ ਕਰਨਾ ਸੀ, ਇਸਨੇ ਕੁਝ ਬਣਾਉਣਾ ਨਹੀਂ ਸੀ। ਇਹ ਰੇਲਾਂ, ਮੋਟਰਾਂ, ਗੱਡੀਆਂ, ਇਹ ਫਲਕ ਬੋਸ ਇਮਾਰਤਾਂ, ਇਹ ਦਰਸ਼ਨ, ਫਿਲਸਫਾ, ਕਵਿਤਾ, ਸੰਗੀਤ ਔਰ ਇਸ ਤੋਂ ਇਲਾਵਾ ਗਿਆਨ, ਵਿਗਿਆਨ, ਸਾਹਿਤ, ਕਲਾ, ਇਹ ਤਰ੍ਹਾਂ ਤਰ੍ਹਾਂ ਦਾ ਜੋ ਜਨਮ ਹੋਇਆ, ਮਨੁੱਖ ਨੂੰ ਪਿੱਛੇ ਧੱਕਾ ਮਾਰਿਆ ਰਿਜ਼ਕ ਨੇ। ਤੇ ਜਿਸ ਰਿਜ਼ਕ ਨੇ ਧੱਕਾ ਮਾਰ ਕੇ ਮਨੁੱਖ ਤੋਂ ਇਤਨੀਆਂ ਸੁੰਦਰ ਵਸਤੂਆਂ ਬਣਾ ਲਈਆਂ, ਸੰਸਾਰ ਨੂੰ ਇਤਨਾ ਸੋਹਣਾ, ਸੁੰਦਰ ਤੇ ਮੁਨੱਵਰ ਬਣਾ ਲਿਆ ਔਰ ਉਸਾਰੂ ਕੰਮ ਮਨੁੱਖ ਨੇ ਕੀਤੀ, ਇਸ ਤਰ੍ਹਾਂ ਦੀ ਬਿਖਮਤਾ ਨਾਲ ਪ੍ਰਾਪਤ ਹੋਈ ਰੋਟੀ ਰੱਬ ਦਾ ਸਰਾਪ ਨਹੀਂ, ਉਹਦੀ ਬਖਸ਼ਿਸ਼ ਹੈ।
ਉਸ ਦੀ ਰਹਿਮਤ ਹੈ, ਵਰਨਾ ਮਨੁੱਖ ਨੇ ਕੁਝ ਉਦਮ ਹੀ ਨਹੀਂ ਕਰਨਾ ਸੀ। ਤੇ ਮਨੁੱਖ ਆਇਆ ਸੀ ਉਦਮ ਕਰਨ ਲਈ, ਤੇ ਇਹ ਉਦਮ ਤਾਂ ਕਰ ਸਕਦਾ ਸੀ ਕਿ ਇਹਦਾ ਰਿਜ਼ਕ ਥੋੜਾ ਔਖਾ ਬਣਾ ਦਿੱਤਾ ਜਾਂਦਾ, ਇਹਦਾ ਰਿਜ਼ਕ ਥੋੜਾ ਸਖਤ ਬਣਾ ਦਿੱਤਾ ਜਾਂਦਾ, ਇਹਨੂੰ ਰਿਜ਼ਕ ਆਪਣਾ ਤਲਾਸ਼ ਕਰਨਾ ਪੈਂਦਾ ਤੇ ਰਿਜ਼ਕ ਨੂੰ ਤਲਾਸ਼ ਕਰਨ ਦੇ ਆਧਾਰ ਉੱਤੇ ਇਹ ਜਗਤ ਦੀ ਤਾਮੀਰ ਕਰ ਸਕੇ ਪਰਿਪੂਰਨ ਪਰਮਾਤਮਾ ਨੇ। ਇਸ ਵਾਸਤੇ ਇਹ ਮਸਲਾ ਥੋੜਾ ਔਖਾ ਬਣਾਇਆ, ਵਰਨਾ ਰੋਟੀ ਨਾਲੋਂ ਜ਼ਿਆਦਾ ਲਾਜ਼ਮੀ ਹੈ ਪਾਣੀ। ਦੇਖਣ ਦੇ ਚ ਆਇਆ ਜਗਤ ਵਿੱਚ ਜਿਨ੍ਹਾਂ ਲੋਕਾਂ ਨੇ ਮਰਨ ਵਰਤ ਰੱਖੇ, ਉਹ 74 ਦਿਨ ਤੱਕ ਬਿਨਾਂ ਅੰਨ ਤੋਂ ਰਹਿ ਗਏ। ਤੋ ਇੱਕ ਸਬੂਤ ਮਿਲ ਗਿਆ ਕਿ ਇਹ ਸਰੀਰ 74 ਦਿਨ ਤੱਕ ਰੋਟੀ ਤੋਂ ਬਿਨਾਂ ਰਹਿ ਸਕਦਾ ਹੈ। ਲੇਕਿਨ ਜਿਨ੍ਹਾਂ ਨੇ ਮਰਨ ਵਰਤ ਰੱਖੇ, ਉਹ ਪਾਣੀ ਦਿਨ ਦੇ ਵਿੱਚ 8 ਦਫਾ ਪੀਂਦੇ ਸਨ। ਪਾਣੀ ਦਾ ਤਿਆਗ ਨਹੀਂ, ਅੰਨ ਦਾ ਤਿਆਗ। ਪਾਣੀ ਦਾ ਤਿਆਗ ਇੱਕ ਦਿਨ ਵੀ ਕਰਨਾ ਔਖਾ, ਰੋਟੀ ਦਾ ਤਿਆਗ 74 ਦਿਨ ਕੀਤਾ ਜਾ ਸਕਦਾ ਹੈ, ਜਾਂ ਇਸ ਤੋਂ ਕੋਈ ਹੋਰ ਸ਼ਕਤੀਸ਼ਾਲੀ ਆਇਆ ਤੇ ਇਸ ਤੋਂ ਵੱਧ ਦਿਨ ਵੀ ਉਹ ਭੁੱਖਾ ਰਹਿ ਸਕਦਾ ਹੈ, ਲੇਕਿਨ ਪਾਣੀ ਤੇ ਦਿਨ ਵਿੱਚ ਕਈ ਕਈ ਦਫਾ ਚਾਹੀਦਾ। ਤੋ ਰੋਟੀ ਨਾਲੋਂ ਪਾਣੀ ਜ਼ਿਆਦਾ ਕੀਮਤੀ। ਲੇਕਿਨ ਗਜ਼ਬ ਦੀ ਗੱਲ ਇਹ ਹੈ ਕਿ ਪਾਣੀ ਪ੍ਰਾਪਤੀ ਲਈ ਇਤਨੀ ਵਿਖਮਤਾ ਨਹੀਂ ਹੈ, ਸਹੂਲੀਅਤ ਹੈ। ਦਰਿਆ ਵਗਦੇ ਪਏ ਨੇ, ਅੰਨ ਦੇ ਦਰਿਆ ਨਹੀਂ ਵਗ ਰਹੇ, ਪਾਣੀ ਦੇ ਦਰਿਆ ਵਗ ਰਹੇ ਨੇ। ਅੰਨ ਦੇ ਸਾਗਰ ਨਹੀਂ ਨੇ, ਪਾਣੀ ਦੇ ਸਾਗਰ ਨੇ। ਆਸਮਾਨ ਤੋਂ ਅੰਨ ਦੀ ਬਰਖਾ ਨਹੀਂ ਆਉਂਦੀ, ਪਾਣੀ ਦੀ ਬਰਖਾ ਹੈ। ਇਤਨਾ ਪਾਣੀ, ਚਾਰੋਂ ਪਾਸੇ ਇਤਨਾ ਪਾਣੀ, ਪਾਣੀ ਦੇ ਸਰੋਵਰ, ਪਾਣੀ ਦੀਆਂ ਝੀਲਾਂ, ਪਾਣੀ ਦੇ ਦਰਿਆ, ਪਾਣੀ ਦਾ ਸਾਗਰ। ਇੱਕ ਗੱਲ ਸਪਸ਼ਟ ਹੋ ਗਈ ਕਿ ਮਨੁੱਖ ਨੂੰ ਰੋਟੀ ਨਾਲੋਂ ਜ਼ਿਆਦਾ ਲਾਜ਼ਮੀ ਚਾਹੀਦਾ ਹੈ ਪਾਣੀ, ਤੇ ਪਾਣੀ ਆਮ ਪਰਿਪੂਰਨ ਪ੍ਰਮਾਤਮਾ ਨੇ ਬਣਾ ਦਿੱਤਾ। ਉਂਝ ਵੀ ਵੈਦਿਕ ਗ੍ਰੰਥ ਕਹਿੰਦੇ ਨੇ ਕਿ ਮਨੁੱਖ ਦੇ ਸਰੀਰ ਵਿੱਚ 80% ਪਾਣੀ ਹੈ ਔਰ ਮੂਲ ਪਾਣੀ ਹੈ, ਪਾਣੀ ਪਿਓ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਾਣੀ ਨੂੰ ਪਿਤਾ ਕਿਹਾ ਔਰ ਇਹ ਸਰੀਰ ਦੇ 80% ਦੀ ਤਾਦਾਦ ਵਿੱਚ ਮੌਜੂਦ ਹੈ। ਪਾਣੀ ਤੋਂ ਬਿਨਾਂ ਵੀ 2-4 ਦਿਨ ਰਹਿ ਜਾਏ, ਜੈਸੇ ਰੋਜ਼ਿਆਂ ਦੇ ਦਿਨਾਂ ਵਿੱਚ ਮੁਸਲਮਾਨ ਇੱਕ ਦਿਨ ਤੇ ਰਹਿ ਹੀ ਜਾਂਦੇ ਨੇ। ਉਹ ਜੋ ਰੋਜ਼ਾ ਰੱਖਦੇ ਨੇ, ਅੰਨ ਦਾ ਵੀ ਤਿਆਗ ਹੈ, ਪਾਣੀ ਦਾ ਵੀ ਤਿਆਗ ਹੈ। ਤੋ ਇੱਕ ਸਬੂਤ ਮੁਹੱਈਆ ਹੋ ਗਿਆ, ਰੱਖਦੇ ਨੇ, ਅੰਨ ਦਾ ਵੀ ਤਿਆਗ ਹੈ, ਪਾਣੀ ਦਾ ਵੀ ਤਿਆਗ ਹੈ। ਤੋ ਇੱਕ ਸਬੂਤ ਮੁਹੱਈਆ ਹੋ ਗਿਆ, ਲੇਕਿਨ ਪਾਣੀ ਕਮਾਉਣ ਲਈ ਇਤਨੀ ਵਿਖਮਤਾ ਨਹੀਂ, ਇਤਨਾ ਕਸ਼ਟ ਨਹੀਂ। ਹੋ ਸਕਦਾ ਹੈ ਕੋਈ ਯਤਨ ਕਰੇ ਕਿ ਇੱਕ ਦਿਨ ਲਈ ਕਮ ਸੇ ਕਮ 12-14 ਘੰਟਿਆਂ ਲਈ ਪਾਣੀ ਦਾ ਤਿਆਗ ਕੀਤਾ ਜਾ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ।
ਤੋ ਦੇਖਣ ਦੇ ਚ ਆਇਆ ਹੈ ਕਿ ਪਾਣੀ ਨਾਲੋਂ ਜ਼ਿਆਦਾ ਲਾਜ਼ਮੀ ਤੇ ਸਰੀਰ ਲਈ ਜ਼ਰੂਰੀ ਹੈ ਪਵਨ, ਹਵਾ। ਤੇ ਹਵਾ ਤੋਂ ਬਿਨਾਂ ਤੇ ਮਨੁੱਖ ਇੱਕ ਸੈਕਿੰਡ ਵੀ ਨਹੀਂ ਰਹਿ ਸਕਦਾ। ਪਾਣੀ ਤੋਂ ਬਿਨਾਂ 16-17 ਘੰਟੇ ਰਹਿ ਜਾਏਗਾ, ਅੰਨ ਤੋਂ ਬਿਨਾਂ 2-3 ਮਹੀਨੇ ਰਹਿ ਜਾਏਗਾ, ਪਰ ਹਵਾ ਤੋਂ ਬਿਨਾਂ ਤੇ 2-3 ਸੈਕਿੰਡ ਵੀ ਨਹੀਂ ਰਹਿ ਸਕੇਗਾ। ਔਰ ਇਹ ਪਰਿਪੂਰਨ ਪ੍ਰਮਾਤਮਾ ਨੇ ਵਿਆਪਕ ਬਣਾ ਦਿੱਤੀ। ਪਾਣੀ ਦੇ ਦਰਿਆ ਕਿਧਰੇ ਕਿਧਰੇ ਹਨ, ਕਿਧਰੇ ਕਿਧਰੇ ਨਹੀਂ। ਸਰੋਵਰ ਵਿਆਪਕ ਨਹੀਂ, ਸਾਗਰ ਵਿਆਪਕ ਨਹੀਂ, ਲੇਕਿਨ ਹਵਾ ਵਿਆਪਕ ਹੈ। ਸਾਗਰ ਦੇ ਤਲ ਤੇ, ਜ਼ਮੀਨ ਦੇ ਤਲ ਤੇ, ਦਰਿਆਵਾਂ ਦੇ ਤਲ ਤੇ, ਵਜ਼ਬ ਕੇ ਹਰ ਥਾਂ ਦੇ ਉੱਤੇ ਇਹ ਪਵਨ ਵਿਆਪਕ। ਕਿਉਂ ਕਿ ਇੱਕ ਸੈਕਿੰਡ ਵਾਸਤੇ ਵੀ ਅਗਰ ਪਵਨ ਨਾ ਹੋਵੇ ਤਾਂ ਮਨੁੱਖ ਦਾ ਅੰਤ ਹੋ ਗਿਆ। ਔਰ ਉਂਝ ਵੀ ਕਹਿੰਦੇ ਨੇ ਕਿ ਫਲਾਣੇ ਮਨੁੱਖ ਦੇ ਅੰਦਰ ਹਵਾ ਸਵਾਸ ਚੱਲਣੇ ਬੰਦ ਹੋ ਗਏ, ਪ੍ਰਾਣਾਂ ਦਾ ਅੰਤ ਹੋ ਗਿਆ। ਜ਼ਿੰਦਗੀ ਤੇ ਇੱਕ ਦਮ ਦੀ ਹੈ, ਜ਼ਿੰਦਗੀ ਤੇ ਸਵਾਸ ਦੀ ਹੈ। ਤੋ ਕੋਈ ਮਨੁੱਖ ਹਵਾ ਕਮਾਉਣ ਲਈ ਕਿਧਰੇ ਨਹੀਂ ਜਾਂਦਾ, ਹਵਾ ਮੁਫਤ ਵਿੱਚ ਮਿਲ ਰਹੀ ਹੈ। ਪਾਣੀ ਕਰੀਬਨ ਕਰੀਬਨ ਮੁਫਤ ਹੀ ਹੈ ਜੋ ਮਨੁੱਖ ਦੀ ਝੋਲੀ 'ਚ ਵਿਧਾਤੇ ਨੇ ਪਾਇਆ, ਅੰਨ ਮੁਫਤ ਵਿੱਚ ਨਹੀਂ ਪਾਇਆ। ਇਹਦੇ ਲਈ ਭੱਜ ਦੌੜ ਕਰਨੀ ਪਏਗੀ। ਪਰ ਇਹ ਭੱਜ ਦੌੜ ਕੋਈ ਉਸ ਪ੍ਰਮਾਤਮਾ ਦੀ ਅਨੀਤੀ ਨਹੀਂ, ਪਾਪ ਨਹੀਂ, ਕਰੋਪੀ ਨਹੀਂ। ਇਹ ਭੱਜ ਦੌੜ ਇਸ ਵਾਸਤੇ ਹੈ ਕਿ ਮਨੁੱਖ ਕੁਝ ਕਰ ਸਕੇ। ਇਹਦੇ ਹੱਥ ਇਸ ਢੰਗ ਨਾਲ ਬਣਾਏ ਨੇ ਕਿ ਇਹ ਕੁਝ ਸੁੰਦਰ ਤਾਮੀਰ ਕਰ ਸਕਦਾ ਹੈ, ਔਰ ਕਰੇਗਾ ਤਾਂ ਜੇ ਇਸ ਦੇ ਅੰਦਰ ਰਿਜ਼ਕ ਦੇ ਵਾਸਤੇ ਭੱਜ ਦੌੜ ਹੋਵੇ। ਸਾਹਿਬ ਕਹਿੰਦੇ ਰਿਜ਼ਕ ਲਈ ਭੱਜ ਦੌੜ ਤੂੰ ਜ਼ਰੂਰ ਕਰ, ਲੇਕਿਨ ਰਿਜ਼ਕ ਦੀ ਚਿੰਤਾ ਨਾ ਕਰ। ਨਾ ਕਰ ਚਿੰਤ ਚਿੰਤਾ ਹੈ ਕਰਤੇ। ਤੂੰ ਕ੍ਰਿਤ ਹੈ, ਪ੍ਰਮਾਤਮਾ ਕਰਤਾ ਹੈ, ਤੇ ਚਿੰਤਾ ਕਰਤੇ ਨੂੰ ਕਰਨ ਦੇ, ਕ੍ਰਿਤ ਕਿਉਂ ਚਿੰਤਾ ਕਰੇ? ਅਸੀਂ ਪ੍ਰਭੂ ਦੇ ਮੁਸਾਫਰਖਾਨੇ 'ਚ ਬੈਠੇ ਹਾਂ, ਉਹਦੇ ਮਹਿਮਾਨ ਹਾਂ। ਰਹਿਣਾ ਅਸੀਂ ਢੰਗ ਨਾਲ ਹੈ, ਇਹ ਸਾਡੀ ਜ਼ਿੰਮੇਵਾਰੀ। ਬਾਕੀ ਜ਼ਿੰਮੇਵਾਰੀ ਤੇ ਉਸ ਪ੍ਰਮਾਤਮਾ ਤੇ, ਉਸ ਮਾਲਕ ਤੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ ਕਿ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਤੂੰ ਚਿੰਤਾ ਕਰਨ ਲਈ ਨਹੀਂ ਹੈ, ਤੂੰ ਚਿੰਤਨ ਕਰਨ ਲਈ ਹੈ। ਤੇ ਚਿੰਤਨ ਕਰਨ ਵਾਲੇ ਮਨੁੱਖਾਂ ਨੇ ਕਲਾ ਨੂੰ ਜਨਮ ਦਿੱਤਾ, ਸਾਹਿਤ ਨੂੰ ਜਨਮ ਦਿੱਤਾ, ਸੰਗੀਤ ਨੂੰ ਜਨਮ ਦਿੱਤਾ, ਗਿਆਨ ਨੂੰ ਜਨਮ ਦਿੱਤਾ, ਵਿਗਿਆਨ ਨੂੰ ਜਨਮ ਦਿੱਤਾ, ਧਰਮ ਨੂੰ ਜਨਮ ਦਿੱਤਾ, ਆਤਮਿਕ ਸ਼ਾਂਤੀ ਨੂੰ ਜਨਮ ਦਿੱਤਾ। ਪਰ ਜੋ ਚਿੰਤਾ ਦੇ ਵਿੱਚ ਗਰਸੇ ਰਹੇ, ਉਹਨਾਂ ਨੇ ਇੱਕ ਤੇ ਸੰਸਾਰ ਨੂੰ ਕੁਝ ਦਿੱਤਾ ਨਹੀਂ, ਦੂਸਰਾ ਆਪਣਾ ਤਨ ਵੀ ਐਵੇਂ ਗਵਾਇਆ, ਆਪਣਾ ਸਮਾਂ ਵੀ ਐਵੇਂ ਬਰਬਾਦ ਕੀਤਾ।
ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਮਨੁੱਖ ਚਿੰਤਨ ਨਾ ਕਰਕੇ ਚਿੰਤਾ ਹੀ ਕਰਦਾ ਹੈ, ਜਿਸ ਕਾਰਨ ਕਰਕੇ ਆਪਣੀ ਮਹਾਨਤਾ ਗਵਾ ਬੈਠਦਾ ਹੈ। ਔਰ ਕਰੀਬਨ ਕਰੀਬਨ ਇਸ ਸ਼੍ਰੇਣੀ ਦੇ ਵਿੱਚ ਬਹੁਤੀ ਦੁਨੀਆ ਆ ਜਾਂਦੀ ਹੈ ਚਿੰਤਾ ਕਰਨ ਵਾਲੀ। ਸਾਹਿਬ ਕਹਿੰਦੇ ਨੇ, ਚਿੰਤਤ ਹੀ ਦੀਸੇ ਸਭ ਕੋਏ। ਮੈਂ ਜਿੱਥੇ ਤੱਕ ਦੇਖਦਾ ਚਿੰਤਾ ਹੀ ਚਿੰਤਾ। ਚਿੰਤਾਤੁਰ ਮਨੁੱਖ ਦਿਸ ਪਏਗਾ, ਫੌਰਨ ਪਤਾ ਚੱਲਦਾ ਹੈ ਕਿਸੇ ਚਿੰਤਾ ਦੇ ਵਿੱਚ। ਤੇ ਚਿੰਤਾ ਦੇ ਪਿੱਛੇ ਮੂਲ ਆਧਾਰ ਰਿਜ਼ਕ ਦਾ ਹੀ ਹੁੰਦਾ ਹੈ, ਹੋਰ ਕੁਝ ਆਧਾਰ ਨਹੀਂ। ਕਿਧਰੇ ਮੇਰਾ ਜੀਵਨ ਨਸ਼ਟ ਨਾ ਹੋ ਜਾਏ, ਕਿਧਰੇ ਮੇਰੇ ਜੀਵਨ ਦੇ ਜਿਹੜੇ ਆਧਾਰ ਨੇ ਇਹ ਖੋ ਨਾ ਜਾਣ। ਤੇ ਇਸ ਢੰਗ ਦੀ ਚਿੰਤਾ, ਵਾਸਨਾ, ਕਾਮਨਾ, ਭਵਿਸ਼, ਕੱਲ, ਇਹ ਸਾਰਾ ਬੋਝ ਮਨੁੱਖ ਦੇ ਦਿਲ ਦਿਮਾਗ ਦੇ ਉੱਤੇ ਪੈ ਜਾਂਦਾ ਹੈ। ਸਾਹਿਬ ਕਹਿੰਦੇ ਇਸ ਦਾ ਇੱਕ ਇਲਾਜ ਹੈ, ਚਿੰਤਤ ਹੀ ਦੀਸੇ ਸਭ ਕੋਏ, ਚੇਤੇ ਏਕ ਤਹੀਂ ਸੁਖ ਹੋਏ। ਜੇ ਬੰਦਾ ਇੱਕ ਦਾ ਚਿੰਤਨ ਕਰੇ ਤਾਂ ਫਿਰ ਤਮਾਮ ਚਿੰਤਾਵਾਂ ਦਾ ਅੰਤ ਹੋ ਜਾਂਦਾ ਹੈ ਔਰ ਉਸ ਦੇ ਵਿੱਚ ਰਿਜ਼ਕ ਦੀ ਚਿੰਤਾ ਵੀ ਦਿਲ ਦਿਮਾਗ ਤੋਂ ਲਹਿ ਜਾਂਦੀ ਹੈ ਤੇ ਮਨੁੱਖ ਇੰਜ ਹੁੰਦਾ ਹੈ ਜਿਵੇਂ ਕਮਲ ਦਾ ਫੁੱਲ ਸੁਗੰਧਿਤ ਹੋ ਜਾਂਦਾ ਹੈ, ਹੌਲਾ ਹੋ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਕ, ਪਰਿੰਦੇ ਨਾ ਗਿਰਹਿ ਜ਼ਰ, ਦਰਖਤ ਆਬ ਆਸ ਕਰ, ਦਿਹੰਦ ਸੋਹੀ ਏਕ ਤੂੰ ਹੀ ਏਕ ਤੂੰ ਹੀ। ਸਾਹਿਬ ਕਹਿੰਦੇ ਮੈਂ ਕਿਉਂ ਚਿੰਤਾ ਕਰਾਂ? ਮੈਂ ਦੇਖਦਾ ਜਿਤਨੇ ਤੂੰ ਪੰਛੀ ਬਣਾਏ ਸਭ ਨੂੰ ਰਿਜ਼ਕ ਮਿਲਦਾ, ਜਿਤਨੇ ਤੂੰ ਦਰਖਤ ਬਣਾਏ ਸਭ ਨੂੰ ਰਿਜ਼ਕ ਮਿਲਦਾ, ਉਹਨਾਂ ਨੂੰ ਪਾਣੀ ਮਿਲਦਾ, ਉਹ ਖੜੇ ਨੇ। ਜੰਗਲਾਂ ਦੇ ਜੰਗਲ ਭਰੇ ਪਏ ਨੇ ਦਰਖਤਾਂ ਨਾਲ, ਉਹਨਾਂ ਨੂੰ ਕੱਲ ਦੀ ਚਿੰਤਾ ਨਹੀਂ ਕਿ ਪਾਣੀ ਦਾ ਸਟਾਕ ਕਰ ਲਈਏ, ਤੇ ਪੰਛੀਆਂ ਨੂੰ ਕੱਲ ਦੀ ਚਿੰਤਾ ਨਹੀਂ ਕਿ ਅੰਨ ਦਾ ਗੋਦਾਮ ਭਰ ਲਈਏ, ਦਾਣੇ ਦੁਣ ਕੇ ਭਰ ਲਈਏ, ਪਤਾ ਨਹੀਂ ਅੱਜ ਮਿਲਿਆ ਕੱਲ ਮਿਲਣਾ ਹੈ ਕਿ ਨਹੀਂ। ਇਸ ਤਰ੍ਹਾਂ ਦੀ ਬੇਹੂਦਾ ਚਿੰਤਾ ਸਿਰਫ ਮਨੁੱਖ ਕਰਦਾ ਹੈ, ਪਤਾ ਨਹੀਂ ਅੱਜ ਮਿਲਿਆ ਕੱਲ ਮਿਲਣਾ ਹੈ ਕਿ ਨਹੀਂ। ਤੋ ਕੱਲ ਮਿਲਣਾ ਹੈ ਕਿ ਨਹੀਂ, ਇਹਦਾ ਮਤਲਬ ਹੈ ਅੱਜ ਰੱਬ ਹੈ, ਪਤਾ ਨਹੀਂ ਕੱਲ ਰੱਬ ਹੋਵੇਗਾ ਕਿ ਨਹੀਂ। ਅੱਜ ਪ੍ਰਮਾਤਮਾ ਹੈ, ਪਤਾ ਨਹੀਂ ਕੱਲ ਪ੍ਰਮਾਤਮਾ ਹੋਵੇਗਾ ਕਿ ਨਹੀਂ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਸ ਪਾਵਨ ਪਵਿੱਤਰ ਪੌੜੀ ਦੇ ਵਿੱਚ ਫਰਮਾਨ ਕਿ ਪ੍ਰਮਾਤਮਾ ਦਾ ਆਸਣ ਹਰ ਥਾਂ ਤੇ ਹੈ ਔਰ ਹਰ ਥਾਂ ਤੇ ਹੀ ਉਸ ਦੇ ਭੰਡਾਰੇ ਨੇ, ਤੇ ਉਸਨੇ ਆਪਣੇ ਭੰਡਾਰਿਆਂ ਦੇ ਵਿੱਚ ਜੋ ਕੁਝ ਪਾ ਦਿੱਤਾ ਹੈ, ਇੱਕੋ ਹੀ ਦਫਾ ਪਾ ਦਿੱਤਾ ਹੈ। ਜੁਗਾ ਜੁਗਾਂਤਰਾਂ ਤੋਂ ਜੀਵ ਉਹਨਾਂ ਭੰਡਾਰਿਆਂ ਦੇ ਚੋਂ ਕੱਢ ਰਹੇ ਨੇ, ਭੰਡਾਰਾ ਮੁੱਕਣ ਦੇ ਚ ਨਹੀਂ ਆ ਰਿਹਾ ਔਰ ਨਾ ਹੀ ਮੁੱਕਣਾ, ਜੀਵ ਮੁੱਕ ਜਾਂਦੇ ਨੇ।
ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ, ਰੰਗ ਰੂਪ ਰਸ ਦਾ ਅੰਤ ਨਹੀਂ ਆਉਂਦਾ, ਜਗਤ ਦੇ ਪਦਾਰਥਾਂ ਦਾ ਅੰਤ ਨਹੀਂ ਆਉਂਦਾ, ਪਦਾਰਥ ਤੇ ਤਿਉਂ ਦੇ ਤਿਉਂ ਮੌਜੂਦ ਰਹਿੰਦੇ ਨੇ, ਮਨੁੱਖ ਦਾ ਅੰਤ ਹੋ ਜਾਂਦਾ ਹੈ। ਔਰ ਇਸ ਤੋਂ ਮਨੁੱਖ ਅਗਰ ਸਿੱਖਿਆ ਲਵੇ ਤਾਂ ਇੱਕ ਗੱਲ ਸਪਸ਼ਟ ਹੋ ਗਈ, ਰਿਜ਼ਕ ਮੌਜੂਦ ਹੈ, ਜਨਮ ਤੋਂ ਪਹਿਲੇ ਮੌਜੂਦ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪ੍ਰਥਮੇ ਮਾਖਨ ਪਾਛੇ ਦੂਧ, ਮੈਲੂ ਕੀਨੂ ਸਾਬਤ ਸੂਦ। ਤੇਰਾ ਜਨਮ ਬਾਅਦ ਦੇ ਚ ਹੋਇਆ ਐ ਮਨੁੱਖ, ਮਾਂ ਦੇ ਅਸਥਨ ਪਰਿਪੂਰਨ ਪ੍ਰਮਾਤਮਾ ਨੇ ਪਹਿਲੇ ਬਣਾਏ ਔਰ ਉਸ ਦੇ ਵਿੱਚ ਦੁੱਧ ਵੀ ਪਹਿਲੇ ਬਣਾਇਆ, ਤੇਰੇ ਜਨਮ ਤੋਂ ਪਹਿਲੇ ਬਣਾਇਆ। ਇਸ ਤੋਂ ਸਿੱਖਿਆ ਕਿਉਂ ਨਹੀਂ ਲੈਂਦਾ ਕਿ ਰਿਜ਼ਕ ਪਹਿਲੇ ਹੈ, ਜੀਵਨ ਬਾਅਦ ਵਿੱਚ ਹੈ। ਵਿਧਾਤੇ ਨੇ ਰਿਜ਼ਕ ਦੀ ਤਾਮੀਰ ਪਹਿਲੇ ਕੀਤੀ ਹੈ, ਜੀਵਨ ਦੀ ਤਾਮੀਰ ਉਸਾਰੀ ਉਸਨੇ ਬਾਅਦ ਵਿੱਚ ਕੀਤੀ ਹੈ। ਤੋ ਮਹਾਰਾਜ ਇੱਥੇ ਫਰਮਾਨ ਪਏ ਕਰਦੇ ਨੇ, ਇੱਕੋ ਹੀ ਦਫਾ ਉਸਨੇ ਬਰਕਤ ਦੇ ਨਾਲ ਭੰਡਾਰੇ ਭਰ ਦਿੱਤੇ ਨੇ ਜੋ ਅੱਜ ਤੱਕ ਵੀ ਮੁੱਕਣ ਦੇ ਚ ਨਹੀਂ ਆਏ। ਕਰ ਕਰ ਵੇਖੇ ਸਿਰਜਣਹਾਰ, ਸਿਰਜਣ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਆਪਣੀ ਸਾਜੀ ਹੋਈ ਸ੍ਰਿਸ਼ਟੀ ਨੂੰ ਬਣਾ ਬਣਾ ਕੇ ਵੇਖਦਾ ਹੈ, ਬਣਾ ਬਣਾ ਕੇ ਦੇਂਦਾ ਹੈ, ਬਣਾ ਬਣਾ ਕੇ ਰਿਜ਼ਕ ਸਮਾਈ ਜਾ ਰਿਹਾ ਹੈ। ਸਿਰ ਸਿਰ ਰਿਜ਼ਕ ਸੰਬਾਹੇ ਠਾਕਰ ਕਾਹੇ ਮਨ ਭਉ ਕਰਿਆ। ਇਸ ਸੰਬੰਧ ਵਿੱਚ ਕਿਉਂ ਭੈਭੀਤ ਹੋਣਾ ਹੈ? ਉਹ ਹਰ ਇੱਕ ਦੇ ਸਿਰ ਤੇ ਖੜਿਆ ਹੈ ਔਰ ਸਭ ਤੋਂ ਵੱਡਾ ਰਾਜ਼ਕ ਰਹੀਮ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਰੋਜ਼ੀ ਦਹਿੰਦ ਹੈ ਕਿ ਰਾਜ਼ਕ ਰਹਿੰਦ ਹੈ, ਕਰੀਮੁਲ ਕਮਾਲ ਹੈ ਕਿ ਹੁਸਨੁਲ ਜਮਾਲ ਹੈ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਜਿੱਥੇ ਅਨੰਤ ਦਾਤਾਂ ਦੇ ਦੇਣ ਵਾਲਾ ਹੈ, ਰਿਜ਼ਕ ਦੇ ਦੇਣ ਵਾਲਾ ਹੈ, ਰੋਜ਼ੀ ਦੇ ਦੇਣ ਵਾਲਾ ਹੈ, ਤੂੰ ਜੀਵਾਂ ਨੂੰ ਬਣਾ ਬਣਾ ਕੇ ਕਰ ਕਰਕੇ ਉਹ ਸਿਰਜਣਹਾਰ ਆਪਣੇ ਜੀਵਾਂ ਨੂੰ ਵੇਖਦਾ ਹੈ, ਸ੍ਰਿਸ਼ਟੀ ਨੂੰ ਵੇਖਦਾ ਹੈ। ਮਹਾਰਾਜ ਫਰਮਾਨ ਕਰਦੇ ਨੇ, ਨਾਨਕ ਸਚੇ ਕੀ ਸਾਚੀ ਕਾਰ। ਪਰਮਾਤਮਾ ਸੱਚ ਹੈ, ਉਸ ਦੀ ਬਣਾਈ ਹੋਈ ਇਹ ਪ੍ਰਕਿਰਤੀ ਵੀ ਸੱਚ ਹੈ, ਇਹਦੇ ਚ ਨਿਯਮਾਵਲੀ ਸਾਰੀ ਦੀ ਸਾਰੀ ਸੱਚ ਹੈ। ਕਿਧਰੇ ਵੀ ਖਾਮੀ ਲੱਭਣਾ ਦਰਅਸਲ ਆਪਣੀ ਖਾਮੀ ਪ੍ਰਗਟ ਕਰਨਾ ਹੈ। ਜੈਸੇ ਕਿ ਕਹਿ ਦਿੱਤਾ, ਹੇ ਪ੍ਰਭੂ, ਇਹ ਤੇਰੀ ਅਨੀਤੀ ਹੈ, ਤੇਰੀ ਭੁੱਲ ਹੈ। ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਮਨੁੱਖ ਆਪਣੀ ਭੁੱਲ ਸਾਹਮਣੇ ਰੱਖ ਰਿਹਾ ਹੈ, ਪ੍ਰਭੂ ਦੀ ਭੁੱਲ ਨਹੀਂ ਹੈ। ਮਹਾਰਾਜ ਕਹਿੰਦੇ, ਨਾਨਕ ਸਚੇ ਕੀ ਸਾਚੀ ਕਾਰ, ਉਸਨੇ ਤੇ ਜੋ ਕੁਝ ਕੀਤਾ ਉਹ ਸੱਚ ਹੈ ਔਰ ਉਸ ਦੀ ਕਾਰ ਵੀ ਸੱਚੀ ਹੈ। ਉਸ ਦੇ ਵਿੱਚ ਭੁੱਲ ਲੱਭਣੀ ਬਹੁਤ ਔਖੀ ਗੱਲ ਹੈ। ਕਿਸੇ ਚੀਜ਼ ਦੇ ਵਿੱਚ ਵੀ ਤਰੁੱਟੀ ਨਹੀਂ, ਹਰ ਚੀਜ਼ ਆਪਣੇ ਆਪ ਦੇ ਵਿੱਚ ਮੁਕੰਮਲ ਹੈ, ਸੰਪੂਰਨ ਹੈ ਔਰ ਸੰਪੂਰਨਤਾ ਦੇ ਨਾਲ ਹੀ ਉਸ ਪਰਿਪੂਰਨ ਪ੍ਰਮਾਤਮਾ ਨੇ ਟਿਕਾ ਕੇ ਰੱਖੀ ਹੈ ਔਰ ਉਸ ਦੇ ਬਕਾਇਦਾ ਵਸਾਇਲ ਬਣਾਏ ਨੇ। ਆਦੇਸ਼ ਤਿਸੇ ਆਦੇਸ਼, ਐਸਾ ਜੋ ਪਰਿਪੂਰਨ ਪ੍ਰਮਾਤਮਾ ਹੈ, ਨਮਸਕਾਰ ਹੈ ਉਸ ਨੂੰ, ਸਜਦਾ ਹੈ, ਆਦੇਸ਼ ਹੈ।
ਕਿਸ ਨੂੰ? ਤਾਂ ਹੁਣ ਉਸ ਦਾ ਸਰੂਪ ਇਸ ਢੰਗ ਦੀ ਉਚਾਰਨ ਕੀਤੀ ਹੋਈ ਚੌਥੀ ਪੌੜੀ ਦੀ ਚੌਥੀ ਪੰਕਤੀ ਦੇ ਵਿੱਚ ਸਾਹਿਬ ਫਰਮਾਨ ਪਏ ਕਰਦੇ ਨੇ, ਆਦ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਵੇਸ। ਆਦ ਜੋ ਜਗਤ ਦਾ ਮੁੱਢ ਹੈ, ਅਨੀਲ ਜਿਹਦੇ 'ਚ ਕੋਈ ਧੱਬਾ ਨਹੀਂ, ਜੋ ਪਵਿੱਤਰਤਾ ਦਾ ਸੋਮਾ ਹੈ, ਅਨਾਦ ਜਿਹਦਾ ਕੋਈ ਆਦ ਨਹੀਂ, ਜੋ ਸਾਰਿਆਂ ਦਾ ਮੁੱਢ ਹੈ, ਜਿਹਦਾ ਕੋਈ ਮੁੱਢ ਨਹੀਂ। ਕਿਉਂਕਿ ਇੱਥੇ ਪ੍ਰਸ਼ਨ ਖੜਾ ਹੋ ਜਾਂਦਾ ਹੈ, ਉਹ ਸਾਰਿਆਂ ਦਾ ਮੁੱਢ ਹੈ ਤਾਂ ਫਿਰ ਉਸ ਦਾ ਕੌਣ ਮੁੱਢ ਹੈ? ਜੈਸੇ ਪੁਰਾਣੀ ਧਾਰਨਾ ਸੀ ਧਰਤੀ ਬੈਲ ਤੇ ਖੜੀ ਹੈ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਸ਼ਨ, ਬੈਲ ਕਿੱਥੇ ਖੜਾ ਹੈ? ਜੇ ਆਖੀਏ ਧਰਤੀ ਤੇ ਖੜੀ ਹੈ, ਫਿਰ ਉਹ ਧਰਤੀ ਕਿੱਥੇ ਖੜੀ ਹੈ? ਜੇ ਆਖੀਏ ਬੈਲ ਤੇ ਖੜੀ ਹੈ, ਤਾਂ ਫਿਰ ਉਹ ਬੈਲ ਕਿੱਥੇ ਖੜਾ ਹੈ? ਇਸ ਤਰੀਕੇ ਦੇ ਨਾਲ ਤੇ ਇਹ ਪ੍ਰਸ਼ਨ ਚੱਲਦਾ ਹੀ ਰਹੇਗਾ, ਇਸ ਦਾ ਕੋਈ ਅੰਤ ਨਹੀਂ ਹੋਵੇਗਾ। ਸਾਹਿਬ ਕਹਿੰਦੇ ਨਹੀਂ, ਇੰਜ ਹੀ ਆਖ ਕੇ ਛੁਟਕਾਰਾ ਹਾਸਲ ਹੋ ਸਕਦਾ ਹੈ। ਉਹ ਸਾਰਿਆਂ ਦਾ ਮੁੱਢ ਹੈ, ਉਸ ਦਾ ਕੋਈ ਵੀ ਮੁੱਢ ਨਹੀਂ। ਆਦ ਅਨੀਲ ਅਨਾਦ ਅਨਾਹਤ, ਜੋ ਨਾਸ ਤੋਂ ਰਹਿਤ ਹੈ, ਜਿਹਨੂੰ ਨਾਸ ਨਹੀਂ ਕੀਤਾ ਜਾ ਸਕਦਾ। ਜੁਗ ਜੁਗ ਏਕੋ ਵੇਸ, ਜੁਗਾਂ ਜੁਗਾਂਤਰਾਂ ਦੇ ਵਿੱਚ ਜਿਹਦਾ ਇੱਕੋ ਹੀ ਵੇਸ ਹੈ, ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਨਾ ਘਾਟ ਹੈ ਨਾ ਬਾਦ ਹੈ ਨਾ ਘਾਟ ਬਾਦ ਹੋਤ ਹੈ। ਜੋ ਘਟ ਰਿਹਾ ਹੈ, ਜੋ ਵਧ ਰਿਹਾ ਹੈ, ਇਤਨੀ ਗੱਲ ਸਪਸ਼ਟ ਹੋ ਗਈ ਕਿ ਇਹ ਇੱਕ ਰਸ ਨਹੀਂ ਹੈ। ਜੁਗਾਂ ਜੁਗਾਂਤਰਾਂ ਦੇ ਵਿੱਚ ਇਸ ਦਾ ਵੇਸ ਇੱਕੋ ਨਹੀਂ ਹੈ। ਬੱਚਾ ਵਧ ਰਿਹਾ ਹੈ, ਪਰ ਕਦੀ ਬਗੌਰ ਮੁਤਾਲਾ ਕਰੀਏ ਘਟ ਵੀ ਰਿਹਾ ਹੈ। ਭਗਤ ਕਬੀਰ ਕਹਿੰਦੇ ਨੇ, ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਨਿਸ਼ਚਿਤ ਜਿਹੜੀ ਜ਼ਿੰਦਗੀ ਉਹ ਲੈ ਕੇ ਆਇਆ ਹੈ, ਨਿਸ਼ਚਿਤ ਜੋ ਸਾਲ ਮਹੀਨੇ ਉਹ ਲੈ ਕੇ ਆਇਆ ਹੈ, ਦਿਨ ਦਿਨ ਕਰਕੇ ਤੇ ਘਟ ਰਹੇ ਨੇ। ਇਹ ਠੀਕ ਹੈ, ਮਾਂ ਕਹਿ ਰਹੀ ਹੈ ਪੁੱਤਰ ਵੱਡਾ ਹੋ ਰਿਹਾ ਹੈ, ਵੱਡਾ ਹੋ ਰਿਹਾ ਹੈ। ਕਬੀਰ ਕਹਿਣ ਵੱਡਾ ਜ਼ਰੂਰ ਹੋ ਰਿਹਾ ਹੈ, ਪਰ ਨਾਲ ਛੋਟਾ ਵੀ ਹੋ ਰਿਹਾ ਹੈ। ਜੋ ਨਿਸ਼ਚਿਤ ਜ਼ਿੰਦਗੀ ਲੈ ਕੇ ਆਇਆ ਹੈ, ਦਿਨ ਦਿਨ ਕਰਕੇ ਘਟ ਰਹੀ ਹੈ, ਘਟ ਰਹੀ ਹੈ।